दारी वाहिगुरू जीा तौफ़ वाहिगुरू जी फते असां हुनखे जिनि हिते जिने सॼे कॉन्फ्रेंसर आए नौजूदु सूरत तयारु थी रही ਆਦੇ ਪਿੰਡ ਵਾਲੇ ਬੰਦੇ ਆਏ ਨੇ ਸਾਡੀ ਦੁਕਾਨ ਤੇ ਭਾਰੀ ਪੂਰੇ ਸਾਰਿਆਂ ਦੇ ਇਥੇ ਹੁੰਦੇ ਬਹੁਤ ਬਹੁਤ ਧੰਨਵਾਦ ਉਹਨੇ ਆਪਣੀ ਕਾਰਵਾਈ ਇਹ ਹੁੰਦਾ ਕਿਟ ਚਾਪਾ ਕਰਨ ਦਾ ਇਲਾਕਾ ਬੋਲਦਾ ਜਿੰਦਾਬਾਦ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿੰਦਾਬਾਦ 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 ਬਾਜਵਾ ਸਾਹਿਬ ਤੁਹਾਡੀ ਸੋਚ ਤੇ ਕਰਾ ਦੇਾਂਗੇ ਠੋਕੇ ਬਾਜਵਾ ਸਾਹਿਬ ਤੁਹਾਡੀ ਸੋਚ ਤੇ ਕਰਾ ਦੇਾਂਗੇ ਠੋਕੇ ਭਗਵਾਨ ਸਮਾਨ ਹੈ ਫਤਿਹ ਆਣ ਕੇ ਕੀਰੇ ਹਵਾਂ ਤੋਂ ਮਰੀਆਂ ਜਾਣ ਕੇ ਫਤਿਹ ਲੈ ਆਣ ਕੇ ਹਵਾਂ ਤੋਂ ਮਰੀਆਂ ਜਾਣ ਕੇ ਫਤਿਹ ਆਣ ਕੇ ਜਗਾ ਵਿਖਾ ਰਿਹਾ ਲੱਗਾ ਇੱਕ ਪਾਸੇ ਬਣਾਉਂਦਾ ਹੋਇਆ ਆਪ ਕੋਲ ਆ ਰਿਹਾ ਥੋੜਾ ਪਿੱਛੇ ਹੋ ਜਾਓ ਨਹੀਂ ਹੋਇਆ ਕੀ ਆਈ ਲੱਗਦਾ ਲੱਗਦਾ ਆ ਮਾਰੀਂ ਮਾਰ ਕੇ ਕੀ ਮਾਰੋ 21 3 ਆਜਾ ਨਾ ਪੂਰਾ ਪ੍ਰਤਾਪ ਸਿੰਘ ਬਾਜਵਾ ਬਾਜਵਾ ਸਾਹਿਬ ਤੁਹਾਡੀ ਸੋਟੇ ਕਰਾ ਦੇਣਗੇ ਖੋਪ ਕੇ ਜਦਾ ਧਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇੱਕ ਭਗਉਂਤਮਾਨ ਨੇ ਇੱਕ ਨਿਜਾਇਜ਼ ਐਫ ਆਈ ਆਰ ਦਾਜ ਕੀਤੀ ਹੈ ਉਹਦੇ ਮਤਲਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ ਜਿੰਨੀਆਂ ਸ਼ਹਿਰ ਦੀਆਂ ਮੌਜੂਦ ਹਸਤੀਆਂ ਸੀ ਉਹ ਇਕੱਠੀਆਂ ਹੋ ਕੇ ਦਾ ਫਿਕਰ ਸੱਪਾ ਕੀਤਾ ਹੈ ਦੇਖੋ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ ਦੇਖੋ ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਲੱਡ ਕੀਤਾ ਕਿ ਲੱਡ ਕੀਤਾ ਕਿ ਇਹ ਕੋ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ ਸੋਰਸ ਤੇ ਪੰਜਾਬ ਦੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੇ ਦਿੱਤਾ ਬੰਦਾ ਪੁੱਛੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੋਈਆ ਕਰਾਤੀ ਉਹ ਜਿਹੜਾ ਇਹਦੇ ਬਾਰੇ ਉਹ ਤਾਂ ਮੈਂ ਇਨਫੋਰਮੇਸ਼ਨ ਮੋਈਆ ਕਰਾਤੀ ਉਹਤੇ ਭਗਉਂਤਮਾਨ ਦੀ ਇੰਟੈਲੀਜੈਂਸ ਕੀ ਕਰਦੀ ਏ ਭਗਵਾਨ ਤਮਾਰ ਚੰਡੀਗੜ੍ਹ ਬੈ ਕੇ ਕੀ ਕਰ ਰਿਆ ਉਹ ਜਿਹੜੀਆਂ ਜਨਸੀਆਂ ਕੀ ਕਰ ਰਹੀਆਂ ਨੇ ਇੱਕ ਤਾਂ ਉਹਨਾਂ ਪੰਜਾਬ ਦਾ ਭਲਾ ਕੀਤਾ ਕਿਉਂਕਿ ਪੰਜਾਬ ਦੇ ਰਹਿਣ ਵਾਲੇ ਨੇ ਠੀਕ ਨਾ ਉਹਨਾਂ ਨੇ ਇੱਕ ਭਲਾ ਕੀਤਾ ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ ਇੱਕ ਛੋਟੀ ਉਹਨਾਂ ਤੇ ਅਫਰ ਦੱਟ ਕਰਦੀ ਇਹੋ ਜਈਆਂ ਇਹੋ ਜਈਆਂ ਉਹ ਕੋਈ ਵੇਖੋ ਕੋ ਬੱਚਾ ਨਹੀਂਗਾ ਠੀਕ ਹੈ ਜੀ ਮੈਂਬਰ ਪਾਰਲੀਮੈਂਟ ਹੋ ਰਹੇ ਨੇ ਰਾਜ ਸਭਾ ਦੇ ਮੈਂਬਰ ਹੋ ਰਹੇ ਨੇ ਚਾਰ ਸੀਐਮ ਦੇ ਨਾਲ ਉਹਨਾਂ ਨੇ ਕਾਬ ਨਾ ਮਿਸਟਰ ਤੌਰ ਤੇ ਕੰਮ ਕੀਤਾ ਠੀਕ ਹੈ ਹੁਣ ਸੀਐਲਪੀ ਦੇ ਲੀਡਰ ਨੇ ਪੰਜਾਬ ਦੇ ਪ੍ਰਧਾਨ ਰਹੇ ਨੇ ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਚੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਮੰਨਦਾ ਆਫਟਰ ਆਲ ਦੇਖੋ ਜੂਨੀਅਰ ਪੋਸਟ ਤੇ ਬੈਠੇ ਆ ਜਦ ਇਹ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਮ ਲੈ ਰਿਆ ਨਾ ਤੇ ਪ੍ਰਤਾਪ ਸਿੰਘ ਬਾਜਵਾ ਹਵਾਜ ਨਹੀਂ ਲੈ ਰਿਆ ਆਫਟਰ ਆਲ ਠੀਕ ਹੈ ਮੈਂ ਤਾਂ ਲੋਕ ਇਨਫੋਰਮੇਸ਼ਨ ਦਵਾਂਗਾ ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ ਕੋਈ ਆਦਮੀ ਹੋਵੇ এবিসি ਕੋਈ ਆਦਮੀ ਹੋਵੇ ਮੇਰੇ ਵਾਂਗ ਲੋਅਰ ਨਾ ਕੋਈ ਆਦਮੀ ਹੋਵੇ ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ ਕੋਈ ਵੀ ਨਾਂ ਨਹੀਂ ਦੱਸਦਾ ਉਹ ਤਾਂ ਏਡੇ ਵੱਡੇ ਲੀਡਰ ਨੇ ਕੁਝ ਵੀ ਹੋ ਜਾਏ ਉਹ ਆਪਣੇ ਸੋਰਸ ਹੀ ਦੱਸਣਗੇ ਪਰ ਲੇਕਿਨ ਗੱਲ 'ਚ ਸਚਾਈ ਹੈ ਕੱਖ ਪ੍ਰੈਸਪੇਨ ਸਾਖਬਾਰਾਂ ਲਿਖਿਆ